ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਇੱਕ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਪੁਰਾਣੀ ਇੱਕ ਚੀਜ਼ ਬਣਾ ਕੇ ਦਿਖਾਉਂਦੇ ਹਾਂ ਜੀ, ਜਿਹੜੀ ਕਿ ਸੂਜੀ ਤੇ ਆਟੇ ਤੋਂ ਬਣ ਕੇ ਤਿਆਰ ਹੋ ਜਾਂਦੀ ਸੀ ਹੁੰਦੀ ਸੀ। ਬੱਚੇ ਇਹ ਖਾ ਕੇ ਇੰਨਾ ਖੁਸ਼ ਹੁੰਦੇ ਹੁੰਦੇ ਸੀਗੇ ਬਹੁਤ ਜ਼ਿਆਦਾ। ਅੱਜ ਆਪਾਂ ਬਣਾਈਆਂ ਸੀ ਜੀ ਸੇਵੀਆਂ, ਥੋੜ੍ਹਾ ਜਿਹਾ ਇੱਕ ਪੇੜੇ ਦਾ ਆਟਾ ਬਚ ਗਿਆ ਸੀ, ਮੈਂ ਤੁਹਾਨੂੰ ਉਹੀ ਬਣਾ ਕੇ ਅੱਜ ਇਹ ਦਿਖਾ ਰਹੀ ਹਾਂਗੀ। ਅਤੇ ਜਦੋਂ ਦੇਖੋ ਪੁਰਾਣੇ, ਮਤਲਬ ਕਿ ਪਹਿਲਾਂ ਵਾਲੇ ਟਾਈਮ 'ਚ ਆਪਣੇ ਬਜ਼ੁਰਗ ਸੇਵੀਆਂ ਵੱਟਦੇ ਹੁੰਦੇ ਸੀ ਘਰੇ ਤੌੜਿਆਂ ਦੇ ਉੱਤੇ, ਤਾਂ ਉਦੋਂ ਅਕਸਰ ਇੱਕ ਪੇੜੇ ਦਾ ਜਾਂ ਦੋ ਪੇੜਿਆਂ ਦਾ ਨਾ ਆਟਾ ਬਚਾ ਲੈਂਦੇ ਹੁੰਦੇ ਸੀਗੇ ਅਤੇ ਫਿਰ ਉਸ ਤੋਂ ਇਹ ਬਣਾ ਕੇ ਬੱਚਿਆਂ ਨੂੰ ਖਵਾਉਂਦੇ ਹੁੰਦੇ ਸੀਗੇ। ਬੱਚੇ ਖਾ ਕੇ ਇੰਨਾ ਖੁਸ਼ ਹੋ ਜਾਂਦੇ ਸੀ ਅਤੇ ਬਹੁਤ ਹੀ ਜ਼ਿਆਦਾ। ਦੇਖੋ ਅੱਜ ਆਪਾਂ ਉਹੀ ਚੀਜ਼ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ ਤਾਂ ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਇਸ ਚੀਜ਼ ਬਾਰੇ ਪਤਾ ਲੱਗ ਜੇ ਕਿ ਆਪਣੇ ਟਾਈਮ ਵਿੱਚ ਆਪਾਂ ਕੀ ਖਾਂਦੇ ਹੁੰਦੇ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਕਿੰਨਾ ਮਰਜ਼ੀ ਕੁਛ ਖਵਾ ਦਿਓ ਤਾਂ ਵੀ ਦੇਖੋ ਖੁਸ਼ ਨਹੀਂ ਹੁੰਦੇ। ਪਹਿਲਾਂ ਵਾਲੇ ਬੱਚੇ ਇੰਨੇ ਜ਼ਿਆਦਾ ਉਹ ਹੁੰਦੇ ਸੀਗੇ, ਆਹ ਛੋਟੀ ਛੋਟੀਆਂ ਚੀਜ਼ਾਂ ਬਣਾ ਕੇ ਘਰੇ ਮਾਵਾਂ ਖਵਾ ਦਿੰਦੀਆਂ ਹੁੰਦੀਆਂ ਸੀਗੀਆਂ, ਜਦੋਂ ਬੱਚੇ ਪੂਰਾ ਖੁਸ਼ ਹੋ ਜਾਂਦੇ ਹੁੰਦੇ ਸੀਗੇ। ਦੇਖੋ ਇਸ ਤਰ੍ਹਾਂ ਇਹ ਆਟਾ ਮਤਲਬ ਕਿ ਥੋੜ੍ਹਾ ਜਿਹਾ ਵੇਲ ਕੇ ਹੱਥ ਨਾਲ ਹੀ ਇਸ ਤਰ੍ਹਾਂ ਅਤੇ ਐਵੇਂ ਐਂ ਡਿਜ਼ਾਇਨ ਵਿੱਚ ਬਣਾਉਂਦੀਆਂ ਹੁੰਦੀਆਂ ਸੀ। ਕੋਈ ਬਹੁਤ ਤਰ੍ਹਾਂ ਦੇ ਡਿਜ਼ਾਇਨ ਬਣਾਉਂਦੀਆਂ ਸੀ, ਜਿਵੇਂ ਕਿ ਗੋਲ ਸਰਕਲ ਜੇ ਬਣਾ ਤੇ ਜਾਂ ਇਸ ਤਰ੍ਹਾਂ ਬਣਾ ਤੇ। ਅਤੇ ਫਿਰ ਇਹਨੂੰ ਸੇਵੀਆਂ ਦੇ ਨਾਲ ਹੀ ਧੁੱਪੇ ਸੁਕਾਇਆ ਜਾਂਦਾ ਸੀਗਾ ਅਤੇ ਜਦੋਂ ਇਹ ਸੁੱਕ ਜਾਂਦਾ ਸੀ ਫਿਰ ਡਾਇਰੈਕਟ ਅੱਗ ਜਦੋਂ ਬਾਲਦੇ ਹੁੰਦੇ ਸੀ ਰੋਟੀਆਂ ਬਣਾਉਣ ਵਾਸਤੇ, ਜਦੋਂ ਅੱਗ ਆਪਾਂ ਮਚਾਉਂਦੇ ਹੁੰਦੇ ਸੀ ਨਾ, ਡਾਇਰੈਕਟ ਇਹਨੂੰ ਕੋਲਿਆਂ ਦੇ ਉੱਤੇ ਭੁੰਨ ਕੇ, ਸੁੱਕੇ ਹੋਏ ਨੂੰ ਕੋਲਿਆਂ ਦੇ ਉੱਤੇ ਭੁੰਨ ਕੇ ਦੇਸੀ ਘਿਓ ਦੇ ਨਾਲ ਚੋਪੜ ਕੇ ਵਿੱਚ ਸ਼ੱਕਰ ਭਰ ਕੇ ਇਹਨੂੰ ਖਵਾਉਂਦੇ ਹੁੰਦੇ ਸੀਗੇ ਅਤੇ ਇੰਨਾ ਬੱਚੇ ਇਹਨੂੰ ਖਾ ਕੇ ਖੁਸ਼ ਹੋ ਜਾਂਦੇ ਹੁੰਦੇ ਸੀਗੇ ਅਤੇ ਬਹੁਤ ਜ਼ਿਆਦਾ। ਇਹ ਆਪਾਂ ਤਾਂ ਬਣਾ ਰਹੇ ਹਾਂ ਤਾਂ ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਪੁਰਾਣੀਆਂ ਚੀਜ਼ਾਂ ਬਾਰੇ ਵੀ ਕੁਛ ਨੌਲੇਜ ਮਿਲ ਸਕੇ ਕਿ ਅਸ ਆਪਾਂ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਦੇਖੋ ਇਹੋ ਜਿਹੀਆਂ ਚੀਜ਼ਾਂ ਖਾ ਕੇ ਕਿੰਨਾ ਖੁਸ਼ ਹੁੰਦੇ ਹੁੰਦੇ ਸੀ। ਦੇਖੋ ਆਪਾਂ ਇਹ ਬਣਾ ਤਾ ਜੀ ਅਤੇ ਹੁਣ ਆਪਾਂ ਇਹਨੂੰ ਧੁੱਪੇ ਰੱਖਾਂਗੇ, ਥੋੜ੍ਹਾ ਜਿਹਾ ਸੁੱਕ ਜੂਗਾ। ਜਦੋਂ ਸੁੱਕ ਗਿਆ ਫਿਰ ਆਪਾਂ ਇਹਨੂੰ ਭੁੰਨਾਂਗੇ, ਆਪਾਂ ਗੈਸ 'ਤੇ ਭੁੰਨਾਂਗੇ। ਆਹ ਦੇਖੋ ਹੁਣ ਬਿਲਕੁਲ ਸੁੱਕ ਗਿਆ, ਇਹ ਇਹ ਰੋਟੀ ਦੀ ਤਰ੍ਹਾਂ ਹੋ ਗਿਆ ਅਤੇ ਹੁਣ ਆਪਾਂ ਇਹਨੂੰ ਗੈਸ 'ਤੇ ਭੁੰਨਦੇ ਹਾਂ। ਇਸ ਤਰ੍ਹਾਂ ਦੋਨਾਂ ਪਾਸੇ ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਕੇ ਆਪਾਂ ਭੁੰਨ ਲੈਂਦੇ ਸੀ। ਦੇਖੋ ਇਹ ਪੁਰਾਣੇ ਸਮਿਆਂ ਦਾ ਐਂ ਸਮਝੋ ਕਿ ਪੀਜ਼ਾ, ਪਹਿਲਾਂ ਇਹ ਮਿੱਠਾ ਪੀਜ਼ਾ, ਹੁਣ ਅੱਜ ਕੱਲ੍ਹ ਵਾਲੇ ਜਿਹੜੇ ਬੱਚੇ ਨੇਗੇ ਅਤੇ ਇਹ ਆਪਾਂ ਪੀਜ਼ਾ ਖਾਂਦੇ ਨੇ ਸਬਜ਼ੀਆਂ ਵਾਲਾ। ਆਪਾਂ ਖਾਂਦੇ ਸੀ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਮਿੱਠਾ ਪੀਜ਼ਾ। ਬਣਦਾ ਇਹ ਵੀ ਮੈਦੇ ਦਾ ਹੀ ਹੈ ਅਤੇ ਬਣਦਾ ਉਹ ਵੀ ਮੈਦੇ ਦਾ। ਲਓ ਜੀ, ਆਪਾਂ ਇਹ ਭੁੰਨ ਕੇ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਦੇਸੀ ਘਿਓ ਨਾਲ ਚੋਪੜ ਦਾਂਗੇ। ਆਪਣੇ ਕੋਲੇ ਸ਼ੱਕਰ ਹੈ ਨਹੀਂ ਸੀ, ਆਪਾਂ ਦੇਸੀ ਖੰਡ ਹੀ ਇਹਦੇ ਉੱਤੇ ਲਗਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਚੋਪੜ ਕੇ ਨਾ ਦੇਸੀ ਘਿਓ ਦੇ ਨਾਲ, ਅਤੇ ਆ ਲਓ ਜੀ, ਆਪਾਂ ਹੁਣ ਇਹਦੇ ਉੱਤੇ ਦੇਸੀ ਖੰਡ ਲਗਾ ਦਿੱਤੀ।
ਲਓ ਜੀ, ਇਹ ਬਣ ਗਿਆ, ਹੋ ਗਿਆ ਜੀ ਤਿਆਰ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ ਕਿ ਤੁਸੀਂ ਇਹਦੇ ਬਾਰੇ ਪਹਿਲਾਂ ਜਾਣਦੇ ਸੀ ਜਾਂ ਕਿਸ ਕਿਸ ਨੇ ਇਹ ਖਾਧਾ ਤੇ ਕੀ ਤੁਹਾਡੇ ਉਸ ਵਿੱਚ ਇਹਨੂੰ ਕਿਹਾ ਜਾਂਦਾ ਸੀਗਾ, ਜ਼ਰੂਰ ਦੱਸਿਓ ਕਮੈਂਟ ਕਰਕੇ ਜੀ। ਲਓ ਜੀ, ਇਹ ਆਪਣਾ ਤਿਆਰ ਹੈ ਖਾਣ ਦੇ।